ਵੱਡੀ ਖਬਰ ਸ਼੍ਰੀ ਕੀਰਤਪੁਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਵੱਡਾ ਹਾਦਸਾ ਵਾਪਰਿਆ। ਸ਼ਰਧਾਲੂਆਂ ਦੇ ਨਾਲ ਭਰਿਆ ਟਰੱਕ, ਜਿਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਨਹਿਰ ਦੇ ਵਿੱਚ ਡਿੱਗਣ ਤੋਂ ਮਸਾਂ ਬਚਿਆ। ਜੀ ਹਾਂ, ਦੱਸ ਦਈਏ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਵੱਡਾ ਹਾਦਸਾ ਹੋਣ ਤੋਂ ਟਲਿਆ। ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਦੇਰ ਰਾਤ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਇਹ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਇੱਥੇ ਦੱਸ ਦਈਏ ਕਿ ਹਰਿਆਣਾ ਕੈਥਲ ਤੋਂ ਮੱਥਾ ਟੇਕਣ ਦੇ ਲਈ ਸ਼ਰਧਾਲੂ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਸਨ, ਲੇਕਿਨ ਉਸ ਵੇਲੇ ਹਾਦਸੇ ਦਾ ਇਹ ਸ਼ਿਕਾਰ ਹੋ ਗਏ। ਜਦੋਂ ਬਾਬਾ ਬੁੱਢਨ ਸ਼ਾਹ ਤੋਂ ਮੱਥਾ ਟੇਕ ਕੇ ਇਹ ਵਾਪਸ ਆ ਰਹੇ ਸਨ ਤਾਂ ਟਰੱਕ ਬੇਕਾਬੂ ਹੋ ਜਾਂਦਾ ਹੈ ਤੇ ਨੀਚੇ ਫਲਾਈਓਵਰ ਦੇ ਡਿਵਾਈਡਰਾਂ ਦੇ ਨਾਲ ਟਕਰਾ ਜਾਂਦਾ ਹੈ, ਜਿਸ ਤੋਂ ਬਾਅਦ ਸੰਗਤਾਂ ਨੂੰ ਸੱਟਾਂ ਜਿਹੜੀਆਂ ਲੱਗਦੀਆਂ ਨੇ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ, ਲੇਕਿਨ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਹੈ। ਇੱਥੇ ਦੱਸ ਦਈਏ ਕਿ ਨਾਲ ਹੀ ਅਨੰਦਪੁਰ ਸਾਹਿਬ ਹਾਈਡਲ ਨਹਿਰ ਜਿਹੜੀ ਇੱਥੋਂ ਵਗਦੀ ਹੈ, ਜੇਕਰ ਡਰਾਈਵਰ ਸੂਝ-ਬੂਝ ਦੇ ਨਾਲ ਕੰਮ ਨਾ ਲੈਂਦਾ ਤਾਂ ਸ਼ਰਧਾਲੂਆਂ ਦੇ ਨਾਲ, ਸੰਗਤਾਂ ਦੇ ਨਾਲ ਭਰਿਆ ਟਰੱਕ ਨਹਿਰ ਦੇ ਵਿੱਚ ਡਿੱਗ ਸਕਦਾ ਸੀ, ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ, ਲੇਕਿਨ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਵੱਡਾ ਹਾਦਸਾ ਹੋਣ ਤੋਂ ਟਲਿਆ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਸੰਗਤਾਂ ਦੇ ਵਿੱਚ ਹਫੜਾ ਦਫੜੀ ਜਿਹੜੀ ਮਚ ਜਾਂਦੀ ਹੈ। ਜਲਦ ਸੰਗਤਾਂ ਨੂੰ ਟਰੱਕ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਨੇੜੇ ਤੇੜੇ ਦੇ ਜਿਹੜੇ ਲੋਕ ਸਨ, ਜਿਹੜੇ ਪਿੰਡ ਦੇ ਲੋਕ ਸੀ, ਉਹ ਵੀ ਭੱਜੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ ਸੰਗਤਾਂ ਨੂੰ ਜਿਹੜਾ ਟਰੱਕ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ। ਮੌਕੇ ਤੇ ਜੋ ਨੇ ਐਂਬੂਲੈਂਸ ਪਹੁੰਚਦੀ ਹੈ ਤੇ ਜਿੰਨੀਆਂ ਸੰਗਤਾਂ ਨੂੰ ਸੱਟਾਂ ਲੱਗਦੀਆਂ ਨੇ, ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਹਸਪਤਾਲ ਜਿਹੜਾ ਭਰਤੀ ਕਰਵਾਇਆ ਜਾਂਦਾ ਹੈ। ਇੱਥੇ ਦੱਸ ਦਈਏ ਕਿ ਹਰਿਆਣਾ ਕੈਥਲ ਤੋਂ ਲਗਭਗ 75 ਦੇ ਕਰੀਬ ਸ਼ਰਧਾਲੂ ਜਿਹੜੇ ਨੇ ਇਸ ਟਰੱਕ ਦੇ ਵਿੱਚ ਮੌਜੂਦ ਸਨ। ਦੇਰ ਰਾਤ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਟਰੱਕ ਬੇਕਾਬੂ ਹੋ ਜਾਂਦਾ ਹੈ ਤੇ ਇਸ ਦੀਆਂ ਬ੍ਰੇਕਾਂ ਜਿਹੜੀਆਂ ਨੇ ਫੇਲ ਹੋਈਆਂ ਸਨ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਕਿ ਡਾਵਾਂਡੋਲ ਜਦੋਂ ਟਰੱਕ ਹੋਇਆ ਤਾਂ ਨਹਿਰ ਦੇ ਵਿੱਚ ਡਿੱਗਣ ਲੱਗਦਾ ਹੈ, ਲੇਕਿਨ ਡਰਾਈਵਰ ਦੇ ਵੱਲੋਂ ਸੂਝ-ਬੂਝ ਦੇ ਨਾਲ ਸਾਹਮਣੇ ਇੱਕ ਕਿਹਾ ਜਾ ਰਿਹਾ ਕਿ ਦੀਵਾਰ ਦੇ ਵਿੱਚ ਜਾ ਕੇ ਟਰੱਕ ਦੀ ਜੋ ਹੈ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜ਼ੋਰਦਾਰ ਦੇ ਨਾਲ ਟਰੱਕ ਜਿਹੜਾ ਹੈ ਸਾਈਡ ਨੂੰ ਜਾ ਕੇ ਵੱਜਦਾ ਹੈ ਕੰਧ ਦੇ ਵਿੱਚ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ, ਸਿਆਣਪ ਦੇ ਨਾਲ ਇਹ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਹਾਲਾਂਕਿ ਸੰਗਤਾਂ ਨੂੰ ਥੋੜੀਆਂ ਬਹੁਤੀਆਂ ਸੱਟਾਂ ਜਿਹੜੀਆਂ ਲੱਗੀਆਂ ਨੇ, ਲੇਕਿਨ ਕਿਹਾ ਜਾ ਰਿਹਾ ਕਿ ਇੱਥੇ ਨੇੜੇ ਤੋਂ ਇੱਕ ਨਹਿਰ ਲੰਘਦੀ ਸੀ, ਉਸ ਦੇ ਵਿੱਚ ਇਹ ਟਰੱਕ ਜਿਹੜਾ ਡਿੱਗਣ ਲੱਗਾ ਸੀ, ਲੇਕਿਨ ਜਦੋਂ ਡਰਾਈਵਰ ਨੇ ਸਿਆਣਪ ਦੇ ਨਾਲ ਕੰਮ ਲਿਆ ਤਾਂ ਉਸ ਤੋਂ ਬਾਅਦ ਇਹ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਇਹ ਨੇੜੇ ਤੇੜੇ ਦੇ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਹ ਟਰੱਕ ਜੋ ਹੈ ਬੇਕਾਬੂ ਹੋਇਆ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਜਿਹੜਾ ਵਾਪਰਿਆ ਕਿ ਸੰਗਤਾਂ ਦੇ ਨਾਲ ਭਰਿਆ ਟਰੱਕ ਇੱਕੋ ਦਮ ਡਾਵਾਂਡੋਲ ਹੋਣ ਲੱਗਦਾ ਹੈ ਤੇ ਡਰਾਈਵਰ ਦੇ ਵੱਲੋਂ ਜਦੋਂ ਵੇਖਿਆ ਗਿਆ ਕਿ ਅੱਗੇ ਨਹਿਰ ਹੈ ਤੇ ਉਸਨੇ ਸੂਝ-ਬੂਝ ਦੇ ਨਾਲ ਸਾਹਮਣੇ ਇੱਕ ਦੀਵਾਰ ਦੇ ਵਿੱਚ ਜਾ ਕੇ ਟਰੱਕ ਖਿਲਾਰ ਦਿੱਤਾ ਜਾਂਦਾ ਉਸਦੇ ਵੱਲੋਂ, ਜਿਸ ਦੇ ਨਾਲ ਇੱਕੋ ਦਮ ਜਦੋਂ ਝਟਕਾ ਲੱਗਿਆ ਤਾਂ ਸੰਗਤਾਂ ਨੂੰ ਸੱਟਾਂ ਜਿਹੜੀਆਂ ਲੱਗਦੀਆਂ ਨੇ। ਸੋ ਇਹ ਮੌਕੇ ਤੋਂ ਦੇਰ ਰਾਤ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਸੰਗਤਾਂ ਨੂੰ ਸੁਰੱਖਿਅਤ ਜਿਹੜਾ ਟਰੱਕ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਇਸ ਦੇ ਵਿੱਚ ਬਜ਼ੁਰਗ ਵੀ ਮੌਜੂਦ ਸਨ, ਨੌਜਵਾਨ ਵੀ ਮੌਜੂਦ ਸਨ, ਹਾਲਾਂਕਿ ਬੱਚੇ ਵੀ ਇਸ ਦੇ ਵਿੱਚ ਹੋਣਗੇ। ਸੋ ਇਹ ਘਟਨਾ ਜਿਹੜੀ ਹੈ, ਵੱਡਾ ਹਾਦਸਾ ਹੋਣ ਤੋਂ ਟਲ ਗਿਆ ਕਿ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਇੱਕ ਸੰਗਤਾਂ ਦੇ ਨਾਲ ਭਰਿਆ ਟਰੱਕ, ਜਿਸ ਦੇ ਵਿੱਚ 75 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਸੰਗਤਾਂ ਬੈਠੀਆਂ ਸਨ, ਲੇਕਿਨ ਇਸੇ ਦੇ ਦੌਰਾਨ ਟਰੱਕ ਦੀਆਂ ਬ੍ਰੇਕਾਂ ਦੱਸਿਆ ਜਾ ਰਿਹਾ ਕਿ ਫੇਲ ਹੋਈਆਂ, ਡਾਵਾਂਡੋਲ ਹੋਇਆ ਟਰੱਕ ਤੇ ਜਾ ਕੇ ਨਹਿਰ ਦੇ ਕੰਢੇ ਡਿੱਗਣ ਲੱਗਦਾ ਹੈ, ਲੇਕਿਨ ਡਰਾਈਵਰ ਨੇ ਸਿਆਣਪ ਵਰਤੀ ਤਾਂ ਉਸਨੇ ਇੱਕ ਕੰਧ ਦੇ ਵਿੱਚ ਟਰੱਕ ਨੂੰ ਮਾਰਿਆ, ਜਿਸ ਤੋਂ ਬਾਅਦ ਸੰਗਤਾਂ ਨੂੰ ਥੋੜੀਆਂ ਬਹੁਤ ਸੱਟਾਂ ਜਿਹੜੀਆਂ ਲੱਗੀਆਂ ਨੇ, ਲੇਕਿਨ ਵੱਡਾ ਹਾਦਸਾ ਹੋਣ ਤੋਂ ਟਲ ਗਿਆ।
ਹਲੇ ਜੀ ਨਿਆਣੇ ਨੇ ਰੌਲਾ ਪਾਇਆ ਕਿਉਂਕਿ ਇੱਕ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਨ ਸ਼ਾਹ ਤੇ।
ਅੱਛਾ, ਬੇਕਾਬੂ ਹੋ ਗਈ ਸੀ?
ਮੱਥਾ ਹਾਂ, ਬੇਕਾਬੂ ਹੋ ਗਈ।
ਬੇਕਾਬੂ ਹੋ ਗਈ ਜੀ, ਆਪਣੇ ਦੇ ਟਾਇਰ ਵੇ ਚੱਕਾ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੇ ਫੇਲ ਹੋ ਗਈ ਸੀ ਜੀ, ਕਹਿਣ ਦਾ ਮਤਲਬ।
ਬ੍ਰੇਕ ਨਹੀਂ
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਥੇ?
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਇਹਨੇ।
ਹਲੇ ਜੀ ਨਿਆਣੇ ਨੇ ਰੌਲਾ ਪਾਇਆ ਕਿਉਂਕਿ ਇੱਕ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਨ ਸ਼ਾਹ ਤੇ।
ਅੱਛਾ, ਬੇਕਾਬੂ ਹੋ ਗਈ ਸੀ?
ਮੱਥਾ ਹਾਂ, ਬੇਕਾਬੂ ਹੋ ਗਈ।
ਬੇਕਾਬੂ ਹੋ ਗਈ ਜੀ, ਆਪਣੇ ਦੇ ਟਾਇਰ ਵੇ ਚੱਕਾ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੇ ਫੇਲ ਹੋ ਗਈ ਸੀ ਜੀ, ਕਹਿਣ ਦਾ ਮਤਲਬ।
ਬ੍ਰੇਕ ਨਹੀਂ
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਥੇ?
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਇਹਨੇ।